ਵੀ ਜਿਵੇਂ ਆਪਾਂ ਦਾਰੂ ਪੀ ਲੈਂਦੇ ਆ, ਦਾਰੂ ਪੀ ਕੇ ਆਪਣੇ ਹੋ ਜਾਂਦੇ ਫੇਫੜੇ ਖਰਾਬ, ਗੁਰਦੇ ਖਰਾਬ, ਤੇ ਹੋਰ ਨਸ਼ਿਆਂ ਨਾਲ ਕੀ ਕੁਝ ਖਰਾਬ ਹੁੰਦਾ ਜੀ?
ਗੁਰਦੇ ਖਰਾਬ। ਦੇਖੋ, ਨਸ਼ਾ ਜਿਹੜਾ ਹੈਗਾ, ਜਿਵੇਂ ਮੰਨ ਲਓ ਤੁਸੀਂ ਇਹ ਕਹਿ ਲਓ ਵੀ ਚਿੱਟੇ ਦਾ ਨਸ਼ਾ ਜਿਹੜਾ ਹੈਗਾ, ਉਹ ਸਾਡੀ ਬਾਡੀ ਦੇ ਪੂਰੇ ਨਰਵ ਸਿਸਟਮ ਨੂੰ ਖਤਮ ਕਰ ਦਿੰਦਾ, ਨਾੜੀ ਤੰਤਰ ਨੂੰ।
ਹਾਂਜੀ,
ਠੀਕ ਹੈ।
ਨਾਮਰਾਦ ਨਸ਼ਾ ਜੀ।
ਬ੍ਰੇਨ ਤੋਂ ਲੈ ਕੇ ਪੂਰੇ ਪੈਰਾਂ ਤੱਕ 70,000 ਨਾੜੀਆਂ ਦਾ ਇੱਕ ਹੈਗਾ ਆਪਣੇ ਸੰਚਾਰ।
ਸੁਣੀ ਜਾ
ਜੀ।
ਸਾਡੇ ਨਾਲ ਮਸਲ ਜਿਹੜੇ ਆ ਬਰੀਕ, ਉਹਦੇ ਵਿੱਚ ਨਾੜਾਂ ਹੁੰਦੀਆਂ ਨੇ ਸਾਡੇ ਵਾਲਾਂ ਵਰਗੀਆਂ
ਹਾਂਜੀ।
ਹਾਂ।
ਨਸਾਂ ਉਹਦੇ ਵਿੱਚ। ਉਹ ਜਦੋਂ ਨਸਾਂ ਦੇ ਵਿੱਚ ਵੀਕਨੈਸ ਆ ਜਾਂਦੀ ਹੈ, ਫਿਰ ਉਹ ਜਦੋਂ ਨਸ਼ਾ ਨਹੀਂ ਕਰਦਾ, ਤੁਸੀਂ ਦੇਖਿਆ ਹੋਊਗਾ ਲੱਤਾਂ ਮਾਰ ਮਾਰ ਚੱਕ ਚੱਕ ਮਾਰਦਾ ਬੈੱਡ ਤੇ, ਉਹ ਲੱਤਾਂ ਖਾਲੀ।
ਹਾਂਜੀ।
ਕਈ ਵਾਰ ਮੈਂ ਗੋਇਲ ਸਾਹਿਬ ਤੁਹਾਡੀ ਗੱਲ ਟੋਕਦਾ, ਕਈ ਵਾਰ ਮੁੰਡੇ ਕਹਿੰਦੇ ਵੀ ਹਾਂ ਉਹਨੂੰ ਨਾੜ ਨਾ ਥਿਆਈ, ਵੀ ਉਹਨੂੰ ਨਾੜ ਨਹੀਂ ਥਿਆਈ, ਐਂ ਕਰਦੇ ਆ।
ਹੂੰ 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 ਹੂੰ
ਉਹ ਵਾਕਈ ਵੀ ਇਹਦਾ ਇਹ ਪ੍ਰੋਬਲਮ ਸੁੱਕ।
ਮਰ ਜਾਂਦੀਆਂ ਨੇ ਜੀ ਨਾਲ, ਵੀਕ ਹੋ ਜਾ, ਕਮਜ਼ੋਰ ਹੋ ਜਾਂਦੀਆਂ ਨੇ, ਹੈਨਾ।
ਅੱਛਾ ਅੱਛਾ। ਓ ਮਾਈ,
ਤੇ ਉਹ ਜਦੋਂ ਲੱਤਾਂ ਦੇ ਵਿੱਚ ਬਰੀਕ ਵੇਨ ਕਮਜ਼ੋਰ ਹੋ ਜਾਂਦੇ, ਫਿਰ ਉਹ ਲੱਤਾਂ ਚੱਕ ਚੱਕ ਬੈੱਡ ਤੇ ਮਾਰਦਾ, ਕਦੇ ਰੌਲਾ ਪਾਉਂਦਾ, ਚੀਕਦਾ। ਜਦੋਂ ਉਹਨੂੰ ਨਸ਼ਾ ਮਿਲ ਜਾਂਦਾ, ਉਹ ਫਿਰ ਉਹਦਾ ਸਿਸਟਮ ਉਵੇਂ ਜਿਵੇਂ ਰੈਗੂਲਰ ਹੋ ਜਾਂਦਾ। ਫਿਰ ਉਦੋਂ ਉੱਠ ਕੇ ਕਹਿੰਦਾ ਵੀ ਅੱਜ ਤੋਂ ਨਹੀਂ ਕਰਦਾ, ਰੱਬ ਕਰੇ ਕਦੇ ਨਹੀਂ ਕਰਦਾ, ਕਿਉਂਕਿ ਉਹਨੇ ਤਕਲੀਫ ਝੱਲਣੀ ਹੁੰਦੀ ਆ। ਫਿਰ ਉਹਨੂੰ ਪੈਸੇ ਦੀ ਲੋੜ ਡੇਲੀ, ਪਤਾ ਨਹੀਂ ਕਿੱਥੋਂ ਵਿਚਾਰਾ ਅਰੇਂਜ ਕਰਦਾ, ਕਿਵੇਂ ਕਰਦਾ। ਉਹਦੇ ਅੰਦਰ ਵੀ ਇੱਕ ਬੜਾ ਮਹਾਭਾਰਤ ਚੱਲਦਾ ਹੀ ਰਹਿੰਦਾ 24 ਘੰਟੇ, ਹੋਰ ਕੁਝ ਸੋਚ ਹੀ ਨਹੀਂ ਸਕਦਾ।
ਦਰਦ ਹੱਡੀਆਂ 'ਚ ਹੈ ਨਾ ਜੀ।
ਹਾਂ, ਹੋਰ ਕੁਝ ਉਹਨੂੰ ਸੋਚ ਹੀ ਨਹੀਂ ਬਣਦੀ। ਨਸ਼ੇ ਤੋਂ ਬਿਨਾਂ ਤੜਕੇ ਉੱਠਣ ਸਾਰ ਪਹਿਲਾਂ ਹੀ ਬੈੱਡ ਦੇ ਇੱਧਰ ਹੱਥ ਮਾਰਨ ਲੱਗ ਜਾਂਦਾ, ਪਿਆ ਪੁੜੀ।